ਚਵਰ ਛਤਰ ਤਖਤ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਫ਼ਤਾਵਾਰੀ ਦੀਵਾਨਾਂ ਅੰਦਰ ਸਤਿਗੁਰਾਂ ਦੇ ਮੁਬਾਰਕ ਚਰਨਾਂ 'ਚ ਬੈਠ ਕਰ ਜਿੱਥੇ ਗੁਰਬਾਣੀ ਕੀਰਤਨ ਦਾ ਰਸ ਮਾਣਿਆ, ਕੁਝ ਸਮਾਂ ਮਿਲਿਆ ਵਿਚਾਰਾਂ ਦਾ, ਆਓ ਰਲ ਮਿਲ ਕੇ ਅੱਜ ਦੀ ਵਿਚਾਰ ਨਾਲ ਜੁੜਨਾ ਕਰੀਏ। ਅਸੀਸ ਬਖਸ਼ੋ, ਫਤਿਹ ਦੀ ਸਾਂਝ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀਆਂ ਨੇ ਸਾਨੂੰ ਕਰਮ ਦੇ ਸੰਬੰਧ ਵਿੱਚ ਕੁਝ ਸ਼ਬਦਾਂ ਦੀ ਸਾਂਝ ਪਾਈ। ਗੁਰਬਾਣੀ ਵਿੱਚ ਸਤਿਗੁਰੂ ਜੀਆਂ ਨੇ ਜਿੱਥੇ ਕਰਮ ਦੀ ਗੱਲ ਕੀਤੀ, ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ, ਜਿੱਥੇ ਇਹ ਸਮਝਾਇਆ ਨਾ, ਉਹਦੇ ਨਾਲ ਸਤਿਗੁਰੂ ਜੀਆਂ ਨੇ ਕਰਮ ਕਾਂਡ ਦੀ ਵੀ ਗੱਲ ਕੀਤੀ ਹੈ। ਜਿਵੇਂ ਭਾਈ ਸਾਹਿਬ ਜੀਆਂ ਨੇ ਸਾਨੂੰ ਸ਼ਬਦ ਸੁਣਾਇਆ ਸੀ, ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਇਹ ਕਰਮ ਕਾਂਡ ਦੇ ਨਾਲ ਸੰਬੰਧ ਰੱਖਦਾ ਹੈ। ਪਰ ਅੱਜ ਅਸੀਂ ਵਿਚਾਰ ਕਰਨੀ ਕਰਮ ਦੀ। ਕਰਮ ਤੋਂ ਭਾਵ ਸਾਡੇ ਕੀਤੇ ਹੋਏ ਕੰਮ ਹੀ ਕਰਮ ਬਣ ਜਾਂਦੇ ਨੇ। ਹੁਣ ਕਰਮ ਬਣਦਾ ਕਿਵੇਂ ਆਇਆ, ਗੁਰੂ ਨਾਨਕ ਸਾਹਿਬ ਜੀਆਂ ਨੇ ਸ਼ੁਰੂਆਤ ਤੋਂ ਸਾਨੂੰ ਸਮਝਾਉਣਾ ਕੀਤਾ। ਜਿੱਥੇ ਅਸੀਂ ਗੁਰੂ ਨਾਨਕ ਸਾਹਿਬ ਜੀਆਂ ਨੂੰ ਪੜ੍ਹਦੇ ਆਏ ਆ ਨਾ, ਜਿੱਥੇ ਸਤਿਗੁਰੂ ਜੀ ਕਹਿੰਦੇ ਨੇ ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ। ਹੁਣ ਸਭ ਤੋਂ ਪਹਿਲਾਂ ਤਾਂ ਸਤਿਗੁਰੂ ਜੀਆਂ ਨੇ ਸਾਨੂੰ ਹਉ ਦੀ ਪਰਿਭਾਸ਼ਾ ਵੀ ਜਿਹੜੀ ਹਉਮੈ ਆਇਆ, ਹਉ ਆਇਆ, ਉਹ ਰੱਬ ਨੇ ਆਪ ਸਾਡੇ ਅੰਦਰ ਪਾਈ ਹੈ।
ਹੁਣ ਉਹਦੇ ਤੋਂ ਅੱਗੇ ਸਾਨੂੰ ਸਮਝਾਉਂਦੇ ਆ। ਹੁਣ ਅੱਗੇ ਹਉਮੈ ਵੀ ਸਾਡੇ ਆਪਣੇ ਆਪ ਤੇ ਆ ਵੀ ਅਸੀਂ ਹਉਮੈ ਦੇ ਨਾਲ ਕਿਹੋ ਜਿਹੇ ਕੰਮ ਕਰਨੇ ਆ। ਰੱਬ ਨੇ ਸਾਡੇ ਅੰਦਰ ਚੰਗਿਆਈ ਪਾਈ ਆ, ਇੱਕ ਤੱਤ ਪਾਇਆ, ਅਸੀਂ ਉਹਦੀ ਵਰਤੋਂ ਕਿਸ ਢੰਗ ਨਾਲ ਕਰਦੇ ਹਾਂ ਉਹ ਸਾਡੇ ਆਪਣੇ ਆਪ ਤੇ ਆ। ਸਾਡੇ ਅੰਦਰ ਰੱਬ ਨੇ ਇੱਕ ਗੁਣ ਕਾਮ ਦਾ ਪਾਇਆ, ਪਰ ਇਹਦੀ ਗਲਤ ਵਰਤੋਂ ਕਰਕੇ ਕਈ ਕਾਮੀ ਬਣ ਗਏ। ਕ੍ਰੋਧ ਤਾਂ ਹੋਣਾ ਚਾਹੀਦਾ ਆ, ਪਰ ਕ੍ਰੋਧ ਦੀ ਬਹੁਤਾਤ ਹੋਣ ਕਰਕੇ ਅਸੀਂ ਬਹੁਤੀ ਵਾਰੀ ਆਪਣੇ ਰਿਸ਼ਤਿਆਂ ਨੂੰ ਖਰਾਬ ਕਰ ਲੈਂਦੇ ਆ। ਸਾਡੇ ਅੰਦਰ ਮੋਹ ਤਾਂ ਹੋਣਾ ਹੀ ਚਾਹੀਦਾ ਆ ਆਪਣੇ ਬੱਚਿਆਂ ਦੇ ਲਈ, ਆਪਣੇ ਪਰਿਵਾਰ ਦੇ ਲਈ, ਸੰਸਾਰ ਦੇ ਲਈ, ਕੁਦਰਤ ਦੇ ਲਈ ਸਾਡਾ ਮੋਹ ਆਇਆ, ਪਰ ਇਹਦੀ ਬਹੁਤਾਤ ਸਾਨੂੰ ਵਿਕਾਰਾਂ ਵੱਲ ਧੱਕ ਦਿੰਦੀ ਹੈ। ਹੁਣ ਇਸੇ ਤਰ੍ਹਾਂ ਰੱਬ ਨੇ ਸਾਨੂੰ ਇੱਕ ਚੰਗਿਆਈ ਵਾਲੇ ਪੱਖ ਤੋਂ ਦਿੱਤਾ, ਪਰ ਅਸੀਂ ਇਹਦੀ ਵਰਤੋਂ ਗਲਤ ਕਰਕੇ ਗਲਤ ਰਾਹਾਂ ਤੇ, ਕਈ ਚੰਗੇ ਰਾਹਾਂ ਤੇ ਵੀ। ਹੁਣ ਜਿਹੜਾ ਗੁਰੂ ਨਾਨਕ ਸਾਹਿਬ ਜੀਆਂ ਨੇ ਸਾਨੂੰ ਸਮਝਾਇਆ, ਕਹਿੰਦੇ ਹਉਮੈ ਇਹਾ ਜਾਤ ਹੈ, ਹਉਮੈ ਕਰਮ ਕਮਾਏ। ਕਹਿੰਦੇ ਕਰਮ ਵੀ ਨੇ ਨਾ ਜਿਹੜੇ ਕੀਤੇ ਹੋਏ ਕੰਮ, ਇਹ ਵੀ ਰੱਬ ਵੱਲੋਂ ਦਿੱਤੇ ਹੋਏ ਨੇ। ਹੁਣ ਅੱਗੇ ਕਰਮ ਨੇ, ਅਸੀਂ ਕਿਹੜੇ ਕੰਮ ਕਰਦੇ ਹਾਂ ਉਹ ਵੀ ਸਾਡੇ ਆਪਣੇ ਆਪ ਤੇ ਆ, ਕਿਉਂਕਿ ਹਉਮੈ ਏਈ ਬੰਧਨਾ, ਹੁਣ ਪੈ ਗਏ ਬੰਧਨਾਂ ਦੇ ਵਿੱਚ। ਇਹ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਰੱਬ ਨੇ ਤਾਂ ਤੈਨੂੰ ਇੱਕ ਚੰਗਿਆਈ ਸਰੀਰ ਦਿੱਤਾ, ਹੁਣ ਉਹਦੀ ਵਰਤੋਂ ਨਾ ਵਰਤੋਂ ਹੁਣ ਤੇਰੇ ਆਪਣੇ ਆਪ ਤੇ ਆਇਆ। ਗੁਰੂ ਨਾਨਕ ਦੇ ਘਰ ਨੇ ਕਰਮਾਂ ਦੀ ਗੱਲ ਕੀਤੀ ਆ। ਗੁਰੂ ਨਾਨਕ ਸਾਹਿਬ ਜੀਆਂ ਨੇ ਸਮਝਾਇਆ ਆ ਸਾਨੂੰ, ਕੱਚ ਪਕਾਈ ਉਥੈ ਪਾਏ, ਨਾਨਕ ਗਿਆ ਜਾਪੈ ਜਾਏ। ਉਥੇ ਕੱਚੇ ਦੀ ਤੇ ਪਕਿਆਈ ਦੀ, ਭਾਵ ਚੰਗੇ ਦੀ ਤੇ ਬੁਰੇ ਦੀ ਗੱਲ ਹੋਣੀ ਹੈ, ਜਿਹਨੂੰ ਅਸੀਂ ਪੜ੍ਹਦੇ ਆਏ ਆ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਦੀ ਗੱਲ ਪੜ੍ਹਦੇ, ਜਿਹਨੂੰ ਅਸੀਂ ਪੜ੍ਹਦੇ ਆਏ ਆ ਵੀ ਜੈਸਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ, ਜਿਹਨੂੰ ਗੁਰਬਾਣੀ 'ਚ ਸਤਿਗੁਰੂ ਜੀਆਂ ਨੇ ਬਹੁਤ ਢੰਗ ਤਰੀਕਿਆਂ ਨਾਲ ਸਮਝਾਇਆ ਵੀ ਜੇ ਜਿੰਨਾ ਚੰਗਾ ਆ ਓਨਾ ਚੰਗਾ ਖੱਟੇਗਾ, ਜਿੰਨਾ ਬੁਰਾ ਆ ਓਨਾ ਬੁਰਾ ਤੂੰ ਹੀ ਉਹ ਖੱਟੇਗਾ। ਹਾਂ, ਲੋਕਾਂ ਦੀ ਸਮਝ ਗੁਰੂ ਅੰਗਦ ਸਾਹਿਬ ਜੀ ਕਹਿੰਦੇ ਇਹ ਹੋ ਸਕਦੀ ਹੈ ਵੀ ਮੈਂ ਸਾਰੀ ਜ਼ਿੰਦਗੀ ਮਾੜਾ ਕਰਾਂ, ਪਰ ਮੈਂ ਪ੍ਰਸਿੱਧ ਐਵੇਂ ਦਾ ਕਰਾਂ ਵੀ ਮੇਰੀ ਝੋਲੀ ਚੰਗਾ ਹੀ ਪਵੇ। ਗੁਰੂ ਅੰਗਦ ਸਾਹਿਬ ਜੀਆਂ ਨੇ ਆਸਾ ਕੀ ਵਾਰ ਚ ਬਹੁਤ ਪਿਆਰਾ ਸਤਿਗੁਰੂ ਜੀ ਕਹਿੰਦੇ ਇਹ ਇਹ ਲੋਕ ਕਹਿ ਸਕਦੇ ਨੇ ਵੀ ਇਹ ਵੀ ਮੈਂ ਸਾਰੀ ਜ਼ਿੰਦਗੀ ਮਾੜਾ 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 ਕਰੀ ਜਾਵਾਂ, ਬੀਜੀ ਜਾਵਾਂ ਤੇ ਮੈਂ ਅਖੀਰ ਦੇ ਵਿੱਚ ਵੱਡਾ ਬਹੁਤ ਸੋਹਣਾ। ਇਹ ਇਹ ਲੋਕਾਂ ਦਾ ਹੋ ਸਕਦਾ, ਪਰ ਰੱਬ ਦੇ ਘਰ ਦਾ ਇਹ ਨਿਆਂ ਹੈ ਹੀ ਨਹੀਂ। ਇੱਥੇ ਤਾਂ ਸਤਿਗੁਰੂ ਜੀ ਕਹਿੰਦੇ ਦੱਦਾ ਦੋਸ਼ ਨਾ ਦੇਹੂੰ ਕਿਸੈ ਦੋਸ਼ ਕਰਮਾ ਆਪਣੇ ਜੋ ਮੈਂ ਕੀਆ ਸੋ ਮੈਂ ਪਾਇਆ। ਇੱਥੇ ਜੋ ਜਿਵੇਂ ਦਾ ਜਿਹਨੇ ਕੀਤਾ ਉਹਨੇ ਉਵੇਂ ਦਾ ਪਾਉਣਾ ਆ। ਚੰਗਿਆਈ ਖੱਟ ਲਵੇਂਗਾ, ਚੰਗਿਆਈ ਪਾ ਲਵੇਂਗਾ, ਬੁਰਿਆਈ ਕਰੇਗਾ ਤੇਰੀ ਝੋਲੀ ਬੁਰਿਆਈ ਪੈਣੀ ਹੈ। ਕਿਉਂਕਿ ਗੁਰੂ ਨਾਨਕ ਦੇ ਇਹ ਰੱਬ ਦਾ ਵਿਧਾਨ ਆ ਵੀ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ। ਤੇ ਜੇ ਅਸੀਂ ਇਹ ਸਮਝਦੇ ਆ ਵੀ ਅਸੀਂ ਰੱਬ ਕੋਲੋਂ ਚੰਗਾ ਮੰਗਿਆ ਤੇ ਰੱਬ ਚੰਗਾ ਹੈ, ਤੇ ਜੇ ਵਾਹਿਗੁਰੂ ਮਾਫ ਕਰੇ ਜੇ ਬੁਰਾ ਆ ਤੇ ਬੁਰਾ ਵੀ ਤਾਂ ਪਾਵਾਂਗੇ ਨਾ। ਕਾਨੂੰਨ ਤਾਂ ਰੱਬ ਦਾ ਇੱਕੋ ਹੀ ਰਹਿਣਾ ਆ। ਆ ਰੱਬ ਨੇ ਸਾਡੇ ਲਈ ਇਹੀ ਫਿਲਾਸਫੀ ਸਾਨੂੰ ਸਮਝਾਈ ਆ ਵੀ ਵੇਖ ਤੇਰੇ ਤੇ ਆ ਵੀ ਤੂੰ ਕੀ ਕਰਨ ਆਇਆ ਆ। ਜਿਵੇਂ ਗੁਰੂ ਨਾਨਕ ਸਾਹਿਬ ਦੇ ਘਰ ਨੇ ਘਰ ਨੇ ਕਰਮ ਫਿਲਾਸਫੀ ਨੂੰ ਮੰਨਿਆ ਆ, ਪਰ ਗੁਰੂ ਨਾਨਕ ਦੀ ਵਡਿਆਈ ਕਰਮ ਫਿਲਾਸਫੀ ਤੋਂ ਵੀ ਅੱਗੇ ਦੀ ਵੀ ਆਈ ਆ। ਇਸ ਗੱਲ ਨਾਲ ਸਤਿਗੁਰੂ ਜੀ ਸਹਿਮਤ ਵੀ ਹਾਂ, ਜਿਵੇਂ ਦੇ ਕਰਮ ਨੇ ਉਹ ਤੈਨੂੰ ਭੋਗਣੇ ਪੈਣੇ ਨੇ, ਜਿਵੇਂ ਦਾ ਕਰੇਂਗਾ ਤੈਨੂੰ ਭੋਗਣਾ ਪੈਣਾ ਆ। ਪਰ ਖੇਡ ਵੇਖਿਓ ਗੁਰੂ ਨਾਨਕ ਦੇ ਘਰ ਦੀ, ਜਿਵੇਂ ਹਿੰਦੂ ਮਤ ਕਹਿੰਦਾ ਵੀ ਕਰਮ ਫਿਲਾਸਫੀ, ਗੁਰੂ ਨਾਨਕ ਸਾਹਿਬ ਕਹਿੰਦੇ ਹਾਂ, ਪਰ ਗੁਰੂ ਨਾਨਕ ਦੇ ਘਰ ਨੇ ਕਰਮ ਤੋਂ ਵੱਡੀ ਕਿਰਪਾ ਨੂੰ ਪ੍ਰਧਾਨਤਾ ਦਿੱਤੀ ਹੈ। ਕਰਮ ਹੈ ਨਹੀਂ, ਜਿਵੇਂ ਦਾ ਕਰੇਂਗਾ ਤਿਵੇਂ ਦਾ ਮਿਲੂਗਾ, ਪਰ ਕਰਮਾਂ ਤੋਂ ਵੱਡੀ ਮਾਲਕ ਦੀ ਕਿਰਪਾ ਵੀ ਬਹੁਤ ਵੱਡੀ। ਗੁਰੂ ਨਾਨਕ ਦੇ ਘਰ ਨੇ ਕਿਰਪਾ ਦੇ ਉੱਤੇ ਜ਼ੋਰ ਦਿੱਤਾ ਹੈ। ਜੇ ਅਸੀਂ ਇਹ ਸਾਖੀ ਪੜ੍ਹਦੇ ਆਏ ਆ ਨਾ ਵੀ ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਰ ਦੇ ਉੱਤੇ ਭਾਈ ਜੋਗਾ ਆਇਆ ਤੇ ਜੇ ਜੋਗੇ ਨੂੰ ਇਹ ਪੁੱਛਿਆ ਵੀ ਜੋਗਿਆ ਕਿਹਦੇ ਜੋਗਾ, ਤੇ ਉਹਨੇ ਜੇ ਆਖਿਆ ਵੀ ਸਤਿਗੁਰੂ ਤੇਰੇ ਜੋਗਾ, ਤੇ ਗੁਰੂ ਨੇ ਵੀ ਅੱਗੋਂ ਆਖਿਆ ਵੀ ਮੈਂ ਜੇ ਤੂੰ ਮੇਰੇ ਜੋਗਾ ਤੇ ਮੈਂ ਵੀ ਸਾਰੀ ਉਮਰ ਤੇਰੇ ਜੋਗਾ ਹੀ ਆ। ਤੇ ਗੁਰੂ ਨਾਨਕ ਸਾਹਿਬ ਦੇ ਘਰ ਨੇ ਕੀ ਜੋਗੇ ਦੀ ਸੰਭਾਲ ਨਹੀਂ ਕੀਤੀ? ਜੇ ਜੋਗਾ ਗੁਰੂ ਨਾਨਕ ਦੇ ਘਰ ਨੂੰ ਛੱਡ ਕੇ, ਗੁਰੂ ਗੋਬਿੰਦ ਦੇ ਦਰ ਨੂੰ ਛੱਡ ਕੇ ਜਾ ਬੇਸ਼ਵਾਵਾਂ ਦੇ ਦਰ ਤੇ ਜਾਣ ਲੱਗਾ ਆ, ਉਹਨੂੰ ਅੱਗੇ ਰੋਕਣ ਵਾਲਾ ਕੌਣ ਆਇਆ? ਜਿਹਦੇ ਤੋਂ ਉਹ ਡਰਦਾ ਹੀ ਰਹਿ ਗਿਆ ਵੀ ਉਹ ਇੱਕ ਇੱਕ ਖੜੋਤਾ ਆਇਆ ਵਾ, ਗੁਰੂ ਗੋਬਿੰਦ ਸਿੰਘ ਤਾਂ ਖਲੋਤਾ ਆਇਆ। ਕਿਰਪਾ ਕਿੱਡੀ ਵੱਡੀ ਆ, ਤੁਰ ਗਿਆ ਆ, ਮਾੜਿਆਂ ਰਾਹਾਂ ਵੱਲ ਤੁਰ ਪਏ ਨੇ, ਕਦਮ ਤੁਰ ਪਏ ਨੇ ਵੀ ਹਾਂ ਮੈਂ ਇਹ ਕਰਮ ਕਮਾਉਣਾ ਆਇਆ ਵਾ। ਸਾਰੀ ਜ਼ਿੰਦਗੀ ਚੰਗਾ ਬੰਨ੍ਹ ਕੇ ਰੱਖਿਆ, ਚੰਦ ਕਦਮਾਂ ਤੇ ਭਟਕਣ ਲੱਗਿਆ। ਗੁਰੂ ਗੋਬਿੰਦ ਸਿੰਘ ਨੇ ਆਪ ਆਪਣੇ ਪੁੱਤ ਦੀ ਆਪ ਸੰਭਾਲ ਕੀਤੀ ਹੈ, ਬਚਾਇਆ ਆ ਵਾ। ਇਹ ਕਿਰਪਾ ਆ, ਕਰਮ ਹੈ ਨੇ, ਪਰ ਕਰਮਾਂ ਤੋਂ ਵੱਡੀ ਕਿਰਪਾ ਕਿੱਡੀ ਮਾਲਕ ਦੀ ਆ। ਕਦੋਂ ਅਸੀਂ ਸਮਝਾਂਗੇ ਵੀ ਸੱਜਣ ਠੱਗ ਠੱਗ ਆਇਆ, ਭੂਮੀਆਂ ਚੋਰ ਚੋਰ ਆਇਆ ਆ। ਉਹ ਇੱਕ ਅਜਿਹੀ ਸ਼ਖਸੀਅਤ ਦੇ ਮਾਲਕ ਨੇ ਜਿਨ੍ਹਾਂ ਨੂੰ ਸਾਰਿਆਂ ਨੂੰ ਇਹ ਪਤਾ ਵੀ ਇਹ ਠੱਗ ਆਇਆ, ਪਤਾ ਆ ਵੀ ਇਹ ਚੋਰੀਆਂ ਕਰਨ ਵਾਲਾ ਆ, ਪਰ ਜਿੱਦਣ ਗੁਰੂ ਨਾਨਕ ਦੇ ਘਰ ਨਾਲ ਬਹਿ ਗਿਆ, ਮੁਲਾਕਾਤ ਹੋ ਗਈ, ਗੁਰੂ ਨਾਨਕ ਦੇ ਸ਼ਬਦ ਮਿਲ ਗਏ ਨੇ, ਕਿਰਪਾ ਹੋ ਗਈ। ਤੇ ਕਰਮ ਤਾਂ ਉਹਦੇ ਚੋਰਾਂ ਵਰਗੇ ਨੇ ਜੀ ਭੂਮੀਏ ਦੇ, ਪਰ ਕਿਰਪਾ ਨੇ ਬਦਲ ਕੇ ਰੱਖਤਾ ਹੈ।
ਜਿਹਨੂੰ ਇਹ ਇਹ ਟੈਗ ਮਿਲਿਆ ਹੋਵੇ ਵੀ ਠੱਗੀ ਆਇਆ ਵਾ, ਚੋਰ ਆਇਆ ਆ, ਉਹਦੇ ਨਾਲ ਨਾਮ ਨਾਮ ਦੇ ਨਾਲ ਬਦਲ ਕੇ ਪ੍ਰਚਾਰਕ ਬਣ ਜਾਣਾ, ਸਿੱਖ ਬਣ ਜਾਣਾ, ਸੇਧ ਦੇਣ ਵਾਲਾ ਬਣ ਗਿਆ, ਗੁਰੂ ਨਾਨਕ ਸਾਹਿਬ ਦੀ ਕਿਰਪਾ ਨਹੀਂ। ਕਰਮ ਹੈ ਨੇ, ਕਰਮਾਂ ਦੀ ਗੁਰਬਾਣੀ 'ਚ ਬਹੁਤ ਵੱਡੀ ਵਿਚਾਰ ਆਇਆ ਆ, ਪਰ ਕਰਮਾਂ ਤੋਂ ਇਲਾਵਾ ਗੁਰੂ ਸਾਹਿਬ ਜੀਆਂ ਨੇ ਸਾਨੂੰ ਕਿਰਪਾ ਦਾ ਵੀ ਪਾਤਰ ਸਮਝਾਇਆ ਆ। ਹਾਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜੀਵਨ ਦੀ ਘਟਨਾ ਆ, ਜਿਹੋ ਜਿਹੇ ਕਰਮ ਤਿਵੇਂ ਦਾ ਗੁਰੂ ਨੂੰ ਵੀ ਉਹੀ ਚੰਗਾ ਲੱਗਣਾ ਆਇਆ ਵਾ। ਇੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜੀਵਨ ਦੀ ਘਟਨਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀਆਂ ਨੇ ਪਾਣੀ ਦੇ ਗਲਾਸ ਦੀ ਜ਼ਾਹਰ ਕੀਤਾ ਵੀ ਪਿਆਸ ਲੱਗੀ ਆ। ਇੱਕ ਸਿੱਖ ਦੌੜਿਆ ਗਿਆ ਤੇ ਗੁਰੂ ਸਾਹਿਬ ਜੀ ਅੱਗੇ ਪਾਣੀ ਦਾ ਗਲਾਸ ਰੱਖਿਆ। ਸਤਿਗੁਰੂ ਨੇ ਉਹਦੇ ਹੱਥ ਦਾ ਪੀਤਾ ਹੀ ਨਹੀਂ ਪਾਣੀ। ਜਿਹਨੇ ਕਦੇ ਆਪਣੇ ਮਾਪਿਆਂ ਨੂੰ ਕਦੇ ਪਾਣੀ ਦਾ ਗਲਾਸ ਨਹੀਂ ਦਿੱਤਾ ਤੇ ਗੁਰੂ ਅੱਗੇ ਲਿਆ ਕੇ ਗਲਾਸ ਰੱਖਦਾ ਤੇ ਗੁਰੂ ਕਹਿੰਦਾ ਮੈਂ ਨਹੀਂ ਪੀ ਸਕਦਾ। ਜਿਹੜਾ ਆਪਣਿਆਂ ਦੇ ਲਈ, ਆਪਣੇ ਪਰਿਵਾਰ ਦੇ ਲਈ, ਆਪਣੀ ਮਾਂ ਲਈ ਕਦੇ ਪਾਣੀ ਦਾ ਗਲਾਸ ਨਹੀਂ ਤੇ ਗੁਰੂ ਲਈ ਉਹ ਪਾਣੀ ਦਾ ਗਲਾਸ, ਸਤਿਗੁਰੂ ਨੇ ਇਨਕਾਰ ਕਰਤਾ। ਹਾਲਾਂਕਿ ਪਿਆਸ ਵੀ ਲੱਗੀ ਆ, ਦੂਜਾ ਸਿੱਖ ਲਿਆ ਕੇ ਸਤਿਗੁਰੂ ਅੱਗੇ ਰੱਖ, ਸਤਿਗੁਰੂ ਛਕ ਵੀ ਲੈਂਦੇ ਨੇ। ਗੱਲ ਪਿਆਸ ਦੀ ਜਾਂ ਪਾਣੀ ਦੀ ਨਹੀਂ ਆਇਆ, ਪਿਆਸ ਅੰਦਰ ਦੀ ਭਾਵਨਾ ਦੀ ਆਇਆ, ਅੰਦਰ ਦੀ ਖੇਡ ਦੀ ਆ। ਜਿਹੜਾ ਆਪਣਿਆਂ ਲਈ ਨਹੀਂ ਉਹ ਗੁਰੂ ਲਈ ਕਰਦਾ, ਸਤਿਗੁਰੂ ਨੇ ਪਰਵਾਨਿਆ ਹੀ ਨਹੀਂ ਆ। ਪਰ ਹਾਂ, ਜਿਹੜਾ ਘਰੇ ਵੀ ਦਿੰਦਾ ਹੈ ਤੇ ਉਹਨੂੰ ਗੁਰੂ ਨੇ ਪ੍ਰਵਾਨ ਕਰਕੇ ਆਪਣੇ ਦਰ ਤੇ ਆ। ਕਰਮਾਂ ਦੀ ਵੀ ਖੇਡ ਆਇਆ ਵਾ, ਪਰ ਕਰਮਾਂ ਤੋਂ ਅੱਗੇ ਖੇਡ ਕਿਰਪਾ ਦੀ ਆਇਆ। ਜਿਵੇਂ ਆ ਸ਼ਬਦ ਪਿੱਛੇ ਲਿਖਿਆ, ਕਿਆ ਹੰਸ ਕਿਆ ਬਗਲਾ, ਬਗਲੇ ਦਾ ਹੰਸ ਤੇ ਬਗਲਾ, ਜਾ ਕੋ ਨਦਰ ਕਰੇ ਜੋ ਤਿਸ ਭਾਵੈ ਨਾਨਕਾ ਕਾਗੋਂ ਹੰਸ ਕਰੇ। ਤੇ ਮਾਲਕ ਜਦੋਂ ਰਹਿਮਤ ਤੇ ਆ ਜਾਵੇ, ਜਿਹਦੇ ਸਾਰੀ ਜ਼ਿੰਦਗੀ ਦੇ ਮਾੜੇ ਕੰਮ ਨੇ, ਬਗਲਿਆਂ ਵਰਗੇ ਕੰਮ ਕੀਤੇ ਹੋਏ ਨੇ, ਤੇ ਮਾਲਕ ਤੇ ਕਿਰਪਾ ਕਰ ਦੇਵੇ, ਉਹਨੂੰ ਹੰਸ ਬਣਾ ਦਿੰਦਾ ਹੈ। ਸੱਜਣ ਠੱਗ ਹੰਸ ਬਣਿਆ, ਭੂਮੀਆਂ ਚੋਰ ਹੰਸ ਬਣਿਆ। ਮੈਂ ਕਹਿੰਦਾ ਗੁਰੂ ਅਮਰਦਾਸ ਪਾਤਸ਼ਾਹ ਜੀ ਵੀ ਹੰਸ ਬਣ ਗਏ ਨੇ। ਗੁਰੂ ਅਮਰਦਾਸ ਪਾਤਸ਼ਾਹ ਜੀ ਅੱਧਖੜ ਉਮਰ ਵਿੱਚ ਆ ਕੇ ਗੁਰੂ ਨਾਨਕ ਦੇ ਘਰ ਨਾਲ ਜੁੜੇ। ਗੁਰੂ ਨਾਨਕ ਦੇ ਘਰ ਚੋਂ ਰਹਿਮਤ ਮਿਲੀ, ਕਿਰਪਾ ਮਿਲੀ, ਕਿਰਪਾ ਨੇ ਸਾਰੀ ਜ਼ਿੰਦਗੀ ਦੇ ਪਾਪ ਧੋ ਕੇ ਰੱਖਤੇ ਨੇ। ਅਸੀਂ ਕਿਸ ਭਾਵਨਾ ਨਾਲ ਗੁਰੂ ਦਰ ਤੇ ਜੇ ਆ ਕੇ ਵੇਖੀਏ ਵੀ ਸਤਿਗੁਰੂ ਸਾਡੇ ਵੀ ਬਹੁਤ ਬਹੁਤ ਮਾੜੇ ਕਰਮ ਨੇ। ਮੈਂ ਕਹਿੰਦਾ ਕਿੰਨੇ ਕੁ ਪਿਆਰੇ ਉਹ ਭੱਟ ਸਾਹਿਬਾਨ ਹੋਣਗੇ, ਅਸੀਂ ਸਾਰੇ ਉਹ ਬੋਲ ਗਾਉਂਦੇ ਆਏ ਆ ਵਾ। ਕੌਣ ਮੰਨਦਾ ਆ ਆਪਣੇ ਆਪਣੇ ਅਵਗੁਣਾਂ ਨੂੰ, ਕੌਣ ਮੰਨਦਾ ਆ ਵਾ? ਅਸੀਂ ਦੁਨੀਆ ਨੂੰ ਜੱਗ ਜ਼ਾਹਰ ਕਰਨ ਤੇ ਜ਼ੋਰ ਲਾਇਆ ਵੀ ਮੇਰੇ 'ਚ ਐਡੇ ਗੁਣ ਨੇ, ਇੰਨੇ ਗੁਣ ਨੇ, ਮੈਂ ਆਹ ਗੁਣਾਂ ਨਾਲ ਭਰਿਆ। ਔਗਣ ਕੌਣ ਫਰੋਲਦਾ ਜੇ ਆਪਣੇ?
ਕਦੇ ਗੁਰੂ ਨਾਨਕ ਦੇ ਤਲ ਤੇ ਆ ਕੇ ਗੱਲ ਕਰਕੇ ਵੇਖੀਏ, ਜਿਹਦੇ ਭੱਟ ਸਾਹਿਬਾਨਾਂ ਦੇ ਆ ਕੇ, ਭੱਟ ਸਾਹਿਬਾਨ ਕਹਿੰਦੇ ਹਮ ਅਵਗੁਣ ਭਰੇ ਏਕ ਗੁਣ ਨਹੀਂ, ਅੰਮ੍ਰਿਤ ਛਾਡ ਵਿਖੈ ਵਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤਿਹ ਮਿਲੰਤ ਜਮ ਤਰਾਸ ਮਿਟਾਈ। ਕਹਿੰਦੇ ਇੱਕ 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 ਕਿਣਕਾ ਸੁਣ ਲਿਆ ਤੇਰੇ ਘਰ ਦਾ, ਸਾਡੇ ਅਵਗੁਣਾਂ ਦਾ ਸਮੁੰਦਰ ਭਰਿਆ ਪਿਆ ਸੀ, ਸਾਡੇ ਅੰਦਰ ਐਡੇ ਅਵਗੁਣ ਸੀ, ਮਾਲਕ ਨੇ ਇੱਕ ਰਹਿਮਤ ਕਰਤੀ ਆ, ਸਾਡੇ ਹਜ਼ਾਰਾਂ ਹੀ ਪਾਪ ਕੱਟ ਕੇ ਸਾਨੂੰ ਆਪਣੇ ਦਰ ਤੇ ਬਹਾ ਕੇ ਸਾਨੂੰ ਆਪਣੇ ਘਰ ਦਾ ਪੈਰੋਕਾਰ ਬਣਾ ਲਿਆ ਆ। ਕਿੱਡੇ ਵੱਡੇ ਭਗਤ ਸਾਹਿਬਾਨ ਨੇ। ਕਦੇ ਗੱਲ ਕਰਕੇ ਵੇਖੋ, ਜਦੋਂ ਗੁਰੂ ਸਾਹਿਬਾਨਾਂ ਦੀ ਗੱਲ ਆ, ਸਤਿਗੁਰੂ ਜੀ ਕਹਿੰਦੇ ਕੁਝ ਵੀ ਨਹੀਂ। ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਐਡੇ ਔਗਣਾਂ ਨਾਲ ਭਰੇ ਹੋਏ ਆ ਅਸੀਂ, ਫਿਰ ਵੀ ਅਰਦੋ ਅਰਦਾਸ ਕਰਕੇ ਕਹਿੰਦੇ ਨੇ ਦਇਆ ਕਰੋ ਕਿਛ ਮਿਹਰ ਉਪਾਵੋ, ਮੇਰੇ ਮਾਲਕਾ ਕਿਰਪਾ ਕਰ ਦੋ, ਸਾਡੇ ਬਹੁਤ ਕਰਮ ਮਾੜੇ ਨੇ ਜੀ, ਅਸੀਂ ਬਹੁਤ ਮਾੜਾ ਕੰਮ ਕੀਤਾ ਹੋਇਆ, ਬਹੁਤ ਅਸੀਂ ਗਲਤ ਰਾਹਾਂ ਤੇ ਤੁਰੇ ਆ, ਕਿਰਪਾ ਕਰ ਦੋ ਤੁਸੀਂ ਸਤਿਗੁਰੂ ਜੀਓ। ਐਡੇ ਅਵਗੁਣਾਂ ਦੇ ਭਰੇ ਹੋਇਆਂ ਤੇ ਵੀ ਮਾਲਕ ਦੀ ਜੇ ਰਹਿਮਤ ਹੋ ਗਈ ਆਇਆ, ਤੇ ਅਸੀਂ ਵੀ ਅਰਦਾਸ ਉਸ ਭਾਵਨਾ ਨਾਲ ਕਰੀਏ ਵੀ ਸਤਿਗੁਰੂ ਬਹੁਤ ਮਾੜੇ ਕੰਮ ਨੇ ਸਾਡੇ ਵੀ, ਬਸ ਕਿਰਪਾ ਕਰਿਓ ਵੀ ਸਤਿਗੁਰੂ ਜੇ ਜੋ ਪਿੱਛੇ ਹੋ ਗਿਆ ਹੋ ਗਿਆ ਆ ਵਾ, ਬਸ ਰਹਿਮਤ ਕਰੋ ਅੱਗੇ ਤੋਂ ਸਤਿਗੁਰੂ ਕਦੇ ਕਿਸੇ ਦੇ ਲਈ ਕੋਈ ਮਾੜਾ ਕਰਮ ਨਾ ਹੋਵੇ, ਕਿਰਪਾ ਕਰੋ। ਐਡਿਆਂ ਇੰਨਿਆਂ ਮਾੜਿਆਂ ਤੇ ਜਦੋਂ ਗੁਰੂ ਨਾਨਕ ਦੇ ਘਰ ਨੇ ਰਹਿਮਤ ਕਰਕੇ ਉਹਨਾਂ ਨੂੰ ਅੱਗੇ ਸੱਚ ਦਾ ਪਾਠ ਪੜ੍ਹਾਤਾ, ਅਰਦਾਸ ਕਰੀਏ ਸਤਿਗੁਰੂ ਜੀਓ ਜਦੋਂ ਉਹਨਾਂ ਤੇ ਕਿਰਪਾ ਹੋ ਗਈ ਸਾਡੇ ਤੇ ਕਿਰਪਾ ਕਰੋ, ਸਾਨੂੰ ਵੀ ਆਪਣੇ ਦਰ ਤੇ ਬਹਾ ਕੇ ਸਾਡੇ ਵੀ ਕਰੋੜਾਂ ਪਾਪ ਕੱਟ ਕੇ ਸਾਨੂੰ ਵੀ ਆਪਣੇ ਚਰਨਾਂ ਨਾਲ ਬਹਾ ਲਓ, ਸਾਨੂੰ ਵੀ ਆਪਣੇ ਚਰਨਾਂ ਦਾ ਪਿਆਰ ਦੇ ਦਿਓ। ਹਾਂ ਬਹੁਤ ਕਰਮ ਸਾਡੇ ਮਾੜੇ ਨੇ, ਪਰ ਹਾਂ ਰਹਿਮਤ ਕਰੋ ਸਤਿਗੁਰੂ ਸਾਡੇ ਤੇ ਵੀ ਇੱਕ ਦਇਆ ਦਾ ਇੱਕ ਕਿਣਕਾ ਹੀ ਮਿਲ ਜਾਵੇ ਸਾਡੇ ਤੇ, ਸਾਡੀ ਵੀ ਸਤਿਗੁਰੂ ਜੀ ਉਹ ਬੰਦ ਖਲਾਸੀ ਹੋ ਜਾਵੇ। ਆਹ ਆ ਗੁਰੂ ਨਾਨਕ ਦਾ ਘਰ। ਗੁਰੂ ਨਾਨਕ ਨੇ ਕਰਮ ਦੀ ਗੱਲ ਕੀਤੀ, ਕਰਮ ਫਿਲਾਸਫੀ ਨੂੰ ਮੰਨਿਆ, ਪਰ ਕਰਮਾਂ ਤੋਂ ਵੱਡੀ ਮਾਲਕ ਦੀ ਕਿਰਪਾ ਨੂੰ ਵੀ ਦਰਸਾਇਆ। ਉਹ ਕਹਿੰਦੇ ਜਦੋਂ ਮਾਲਕ ਦੀ ਕਿਰਪਾ ਹੋ ਗਈ, ਮਾਲਕ ਨੇ ਸਭ ਕੁਝ ਬਦਲ ਕੇ ਰੱਖ ਦਿੱਤਾ। ਅਸੀਂ ਇਸ ਭਾਵਨਾ ਨਾਲ ਗੁਰੂ ਕੋਲ ਆਈਏ, ਸਤਿਗੁਰੂ ਜੀਓ ਅਸੀਂ ਬਹੁਤ ਕਰਮ ਮਾੜੇ ਕੀਤੇ ਨੇ, ਪਰ ਰਹਿਮਤ ਕਰੋ ਸਤਿਗੁਰੂ ਜੀਓ, ਸਾਡੇ ਤੇ ਰਹਿਮਤ ਕਰਕੇ ਤਰਸ ਕਰਕੇ ਸਾਡੇ ਜੀਵਨ ਨੂੰ ਬਦਲ ਦੇਵੋ, ਸਾਡੇ ਕਰਮ ਨੂੰ ਬਦਲ ਦੇਵੋ। ਕਰਮ ਤੋਂ ਭਾਵ ਕੰਮ ਬਦਲ ਜਾਣ। ਇਹਨਾਂ ਹੱਥਾਂ ਦੇ ਨਾਲ ਕਦੇ ਕਿਸੇ ਦੇ ਲਈ ਕੋਈ ਮਾੜਾ ਕੰਮ ਨਾ ਹੋਵੇ, ਇਸ ਜ਼ੁਬਾਨ ਦੇ ਨਾਲ ਕਦੇ ਕਿਸੇ ਦੇ ਲਈ ਕੋਈ ਮਾੜਾ ਬੋਲ ਨਾ ਹੋਵੇ। ਅਸੀਂ ਕਦੇ ਵੀ ਇਹਨਾਂ ਚਰਨਾਂ ਦੇ ਨਾਲ ਕਦੇ ਕਿਸੇ ਮਾੜਿਆਂ ਦੇ ਸੰਗ 'ਚ ਨਾ ਬੈਠੀਏ, ਕਿਤੇ ਇਹ ਵਾਲੇ ਕਰਮ ਸਾਡੇ ਬਣ ਜਾਣ, ਚੰਗਿਆਈ ਵਾਲੇ ਬਣ ਜਾਣ, ਤਾਂ ਜੋ ਸਾਡਾ ਵੀ ਆਉਣ ਵਾਲਾ ਸਮਾਂ ਸੁਹੇਲਾ ਬਣ ਜਾਵੇ, ਸਫਲਾ ਹੋ ਜਾਵੇ। ਇਤਨੀਆਂ ਸੇਵਾਵਾਂ ਪ੍ਰਵਾਨ ਕਰਨੀਆਂ। ਬੋਲਦਿਆਂ ਅਨੇਕਾਂ ਭੁੱਲਾਂ ਨੇ, ਗਲਤੀਆਂ ਨੇ, ਅਣਜਾਣੇ ਜੇ ਬੱਚੇ ਜਾਣ ਕੇ ਮਾਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।